ਗਿਰ ਜਾਂਦਾ ਨਾ ਜਿਹੜਾ, ਉਹ ਪਰਮਾਤਮਾ ਉਹਨੂੰ ਗੇਰ ਦਿੰਦਾ, ਟੁੱਟ ਜਾਂਦਾ, ਸਿੱਟ ਦਿੰਦਾ, ਉਹ ਉੱਠਣ ਜੋਗਾ ਨਹੀਂ ਰਹਿੰਦਾ।
ਟੁੱਟ ਜਾਂਦਾ। ਹੂੰ।
ਉਹਨੂੰ ਨਾ ਆਸ-ਪਾਸ ਵਾਲੇ ਹੀ ਚੱਕ ਸਕਦੇ, ਮੋਟੀਵੇਸ਼ਨ ਚੱਕ ਸਕਦੀ, ਉਹਨੂੰ ਖੁਦ ਨਹੀਂ ਉੱਠ ਸਕਦਾ।
ਮੋਟੀਵੇਸ਼ਨ ਕਰੀਏ ਆਪਾਂ ਉਹਨਾਂ ਨੂੰ। ਹੂੰ।
ਜਦੋਂ ਕੋਈ ਇਹ ਕਹਿੰਦਾ ਨਾ ਸ਼ਾਬਾਸ਼ ਉੱਠ, ਉਦੋਂ ਉੱਠ ਸਕਦਾ ਉਹ।
ਹੂੰ। ਹੂੰ।
ਨਹੀਂ ਅਗਰ ਕੋਈ ਕਹੂਗਾ ਨਾ ਵੀ ਤੁਹਾਨੂੰ ਆਹ ਨਹੀਂ ਕਰਨਾ ਚਾਹੀਦਾ, ਤੁਹਾਨੂੰ ਉਹ ਨਹੀਂ ਕਰਨਾ ਚਾਹੀਦਾ, ਦੁਨੀਆ ਕੀ ਕਹੂਗੀ, ਉਹ ਹੋਰ ਵੀ ਜ਼ਿਆਦਾ ਟੁੱਟਦਾ।
ਬਿਲਕੁਲ ਸਹੀ ਗੱਲ ਹੈ।
ਅਤੇ ਪਰ ਦੁਨੀਆ 'ਚ ਵਿਚਰੇ, ਚਲੋ ਮੈਂ ਇਹ ਨਹੀਂ ਕਹਿੰਦੀ, ਮੈਨੂੰ ਕਦੀ ਵੀ ਕਿਸੇ ਨੇ, ਵਾਹਿਗੁਰੂ ਜਾਣਦਾ, ਮੇਰੇ ਆਸ ਪਾਸ ਦੇ ਜਾਣਦੇ, ਮੇਰਾ ਪਿੰਡ ਮੈਨੂੰ ਜਾਣਦਾ, ਮੇਰੇ ਰਿਸ਼ਤੇਦਾਰ ਮੈਨੂੰ ਪਿਆਰ ਕਰਦੇ ਸਭ, ਔਰ ਮੇਰੇ ਆਪਣੇ ਪਿੰਡ 'ਚ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਬਹੁਤ ਜ਼ਿਆਦਾ, ਔਰ ਰਿਸ਼ਤੇਦਾਰੀ 'ਚ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਹੋਇਆ।
ਹੂੰ। ਹੂੰ। ਠੀਕ ਹੈ। ਠੀਕ ਹੈ ਜੀ।
ਕਦੀ ਵੀ ਕਿਸੇ ਨੇ ਵੀ ਕਦੀ ਵੀ ਉਹ ਹੀ ਨਹੀਂ ਕਹੀ ਮੈਨੂੰ।
ਹੂੰ।
ਕਹਿੰਦੇ ਨਹੀਂ ਆਪਣੇ ਅਸੂਲ ਸਹੀ ਹੋਣੇ ਚਾਹੀਦੇ, ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ।
ਹੂੰ।
ਸੋ ਮੈਨੂੰ ਲੱਗਦਾ ਮੇਰੇ ਅਸੂਲ ਸਹੀ ਸੀ।
ਮਾਂ ਤੋਂ ਹੁਣ ਇੱਕ ਸੱਸ ਤੱਕ ਦਾ।